ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਦਿਵਸ ਰਾਤ ਦੋਇ ਦਾਈ ਦਾਇਆ, ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੇ, ਕੇ ਨੇੜਾ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਕੁੰਭਾ ਬੱਧਾ ਜਲ ਰਹਾ, ਜਲ ਬਿਨ ਕੁੰਭ ਨ ਹੋਏ। ਗਿਆਨ ਕਾ ਬੱਧਾ ਮਨ ਰਹਾ, ਗੁਰ ਬਿਨ ਗਿਆਨ ਨ ਹੋਏ। ਜੇ ਸੋ ਚੰਦਾ ਉਗਵਹਿ, ਸੂਰਜ ਚੜੇ ਹਜ਼ਾਰ। ਏਤੇ ਚਾਨਣ ਹੁੰਦਿਆ, ਗੁਰ ਬਿਨ ਘੋਰ ਅੰਧਾਰ। ਸੋ ਕਹੋ ਢਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸਿਆ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਫਿਰਤ ਫਿਰਤ ਭੇਟੇ ਜਨ ਸਾਧੂ, ਪੂਰਾ ਗੁਰ ਸਮਝਾਇਆ। ਆਨ ਸਗਲ ਬਿਦ ਕਾਮ ਨ ਆਵੈ, ਹਰ ਹਰ ਨਾਮ ਧਿਆਇਆ। ਫਿਰਤ ਫਿਰਤ ਭੇਟੇ ਜਨ ਸਾਧੂ, ਪੂਰਾ ਗੁਰ ਸਮਝਾਇਆ। ਆਨ ਸਗਲ ਬਿਦ ਕਾਮ ਨ ਆਵੈ, ਹਰ ਹਰ ਨਾਮ ਧਿਆਇਆ। ਤਾਪੇ ਮੋਹਿ ਧਾਰੀ ਓਟ ਗੋਪਾਲ, ਸਰਨ ਪਰਿਓ ਪੂਰਨ ਪਰਮੇਸ਼ਰ, ਬਿਨਸੇ ਸਗਲ ਜੰਜਾਲ। ਰਹਾਉ। ਸੁਰਗ ਮਿਰਤ ਭਇਆਲ ਭੂ ਮੰਡਲ, ਸਗਲ ਵਿਆਪੈ ਮਾਏ। ਜੀ ਉਧਾਰਨ ਸਭ ਕੁਲ ਤਾਰਨ, ਹਰ ਹਰ ਨਾਮ ਧਿਆਏ। ਨਾਨਕ ਨਾਮ ਨਿਰੰਜਨ ਗਾਈਐ, ਪਾਈਐ ਸਰਬ ਨਿਧਾਨਾ। ਕਰ ਕਿਰਪਾ ਜਿਸ ਦੇ ਸੁਆਮੀ, ਬਿਰਲੇ ਕਾਹੂ ਜਾਣਾ। ਨਾਨਕ ਨਾਮ ਨਿਰੰਜਨ ਗਾਈਆ, ਪਾਈਆ ਸਰਬ ਨਿਧਾਨਾ। ਕਰ ਕਿਰਪਾ ਜਿਸ ਦੇ ਸੁਆਮੀ, ਵਿਰਲੇ ਕਾਹੂ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ, ਸਤਿਗੁਰਾਂ ਦਾ ਖਾਸ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਇੱਕ ਵਾਰੀ ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੇ ਪਿਆਰ ਦੇ ਨਾਲ ਸੰਗਤਾਂ ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚ ਕੇ ਆਪੋ ਆਪਣੀਆਂ ਹਾਜ਼ਰੀਆਂ ਲਵਾਉਂਦੀਆਂ ਨੇ। ਬੜੇ ਪਿਆਰ ਦੇ ਨਾਲ ਸੰਗਤਾਂ ਗੁਰਬਾਣੀ ਸਰਵਣ ਕਰਦੀਆਂ ਨੇ, ਬੜੇ ਪਿਆਰ ਦੇ ਨਾਲ ਸੰਗਤਾਂ ਆਪਣੇ ਜੀਵਨ ਨੂੰ ਸੋਹਣਾ ਬਣਾਉਣ ਵਾਸਤੇ ਗੁਰੂ ਦੇ ਚਰਨਾਂ ਦੇ ਵਿੱਚ ਨਤਮਸਤਕ ਹੁੰਦੀਆਂ ਨੇ। ਆਓ ਅੱਜ ਦਾ ਜੋ ਮੁੱਖ ਵਾਕ ਸਾਨੂੰ ਪ੍ਰਾਪਤ ਹੋਇਆ, ਉਹਦੇ ਨਾਲ ਆਪਾਂ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਛੇ ਸੌ ਛਿਹੱਤਰ ਅੰਗ ਦੇ ਉੱਤੇ ਸੁਭਾਇਮਾਨ ਧਨਾਸਰੀ ਮਹੱਲਾ ਪੰਜਵਾਂ, ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ, ਉਹਨਾਂ ਦੇ ਮੁਖਾਰ ਬਿੰਦ ਤੋਂ ਧਨਾਸਰੀ ਰਾਗ ਦੇ ਵਿੱਚ ਇਹ ਸ਼ਬਦ ਜਿਹੜਾ ਹੈ ਉਹ ਉਚਾਰਨ ਕੀਤਾ ਗਿਆ। ਫਿਰਤ ਫਿਰਤ ਭੇਟੇ ਜਨ ਸਾਧੂ, ਪੂਰਾ ਗੁਰ ਸਮਝਾਇਆ। ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਐ ਕਿ ਇਹ ਸੰਸਾਰ ਦੇ ਉੱਤੇ ਦੁਨੀਆ ਕਦੇ ਕਿਤੇ ਜਾਂਦੀ ਹੈ, ਕਦੇ ਕਿਤੇ ਜਾਂਦੀ ਹੈ, ਭਟਕਣਾ ਦੇ ਵਿੱਚ ਪਈ ਹੋਈ ਹੈ। ਫਿਰਤ ਫਿਰਤ ਭੇਟੇ ਜਨ ਸਾਧੂ, ਫਿਰਦਿਆਂ ਫਿਰਦਿਆਂ ਨੂੰ ਕੋਈ ਸਾਧੂ ਦੇ ਦਰਸ਼ਨ ਹੋ ਗਏ, ਪੂਰਾ ਸਾਧੂ ਮਿਲ ਗਿਆ ਜਿਹੜਾ ਪੂਰਨ ਬ੍ਰਹਮ ਗਿਆਨੀ ਸੀ। ਪੂਰਾ ਗੁਰ ਸਮਝਾਇਆ ਉਹਨੇ, ਫਿਰ ਸਾਨੂੰ ਸਮਝਾਇਆ। ਜਿੰਨਾ ਚਿਰ ਅਸੀਂ ਸਮਝਦੇ ਨਹੀਂ, ਓਨਾ ਚਿਰ ਅਸੀਂ ਲਾਲਚਾਂ ਦੇ ਵਿੱਚ ਪੈ ਕੇ ਆਪਣਿਆਂ ਦਾ ਕਤਲ ਕਰਨ ਤੇ ਤੁਰੇ ਹੋਏ ਆ। ਜਿੱਦੇ ਸਾਨੂੰ ਸਮਝ ਲੱਗ ਗਈ, ਉਹਦੇ ਫਿਰ ਬਗਾਨਿਆਂ ਦੇ ਵਿੱਚੋਂ ਵੀ ਸਾਨੂੰ ਰੱਬ ਦਿਸਣਾ। ਜਿੰਨਾ ਚਿਰ ਸਾਨੂੰ ਗੁਰੂ ਦੀ ਸਮਝ ਨਹੀਂ, ਓਨਾ ਚਿਰ ਅਸੀਂ ਆਪਣਿਆਂ ਦਾ ਵੀ ਕਤਲ ਕਰਦੇ ਆ। ਹੁਣ ਦੂਰ ਦੀ ਗੱਲ ਨਹੀਂ ਹੈ, ਆਪਣੇ ਨੇੜੇ ਪਿੰਡ ਕੁਲਾਰਾਂ ਦੀ ਗੱਲ ਹੈ, ਪਰਸੋਂ ਦੀ ਗੱਲ ਹੈ, ਚੌਥ ਦੀ, ਕਿ ਪਤਨੀ ਨੇ ਆਪਣੇ ਘਰ ਵਾਲੇ ਨੂੰ ਮਾਰਤਾ। ਕਾਹਦੇ ਪਿੱਛੇ? ਲਾਲਚ ਪੈਸਿਆਂ ਦਾ। ਕੰਮ ਉਹ ਵੀ ਕਰਦੀ ਸੀ, ਕੰਮ ਉਹ ਵੀ ਕਰਦਾ ਸੀ। ਬਸ ਘਰਾਂ ਦੇ ਵਿੱਚ ਜਿਹੜੇ ਕਲੇਸ਼ ਨੇ, ਇਹ ਸਾਡੇ ਘਰ ਨੂੰ ਤਬਾਹ ਕਰ ਦਿੰਦੇ ਆ। ਨੌਜਵਾਨ ਮੁੰਡਾ ਸੀ, ਉਹਦਾ ਕਤਲ ਕਰਤਾ ਘਰ ਵਾਲੀ ਬੀਬੀ ਨੇ, ਹੁਣ ਉਹ ਵੀ ਜੇਲ੍ਹ 'ਚ ਸੜੂਗੀ ਤੇ ਘਰ ਖਤਮ ਹੋ ਗਿਆ। ਜੇ ਅਸੀਂ ਗੁਰੂ ਦੇ ਨਾਲ ਜੁੜਾਂਗੇ ਨਾ, ਗੁਰੂ ਸਾਨੂੰ ਸਮਝਾਉਂਦਾ ਹੈ ਕਿ ਜਿਉਣਾ ਕਿਵੇਂ ਹੈ ਤੇ ਮਰਨਾ ਕਿਵੇਂ ਹੈ।
ਗੁਰੂ ਸਾਨੂੰ ਇਹ ਚੀਜ਼ਾਂ ਬਾਰੇ ਗਿਆਨ ਕਰਾਉਂਦਾ ਹੈ। ਫਿਰਤ ਫਿਰਤ ਭੇਟੇ ਜਨ ਸਾਧੂ ਪੂਰਾ ਗੁਰ ਸਮਝਾਇਆ। ਜਿੱਦੇ ਅਸੀਂ ਪੂਰੇ ਗੁਰੂ ਦੇ ਨਾਲ ਲੱਗਦੇ ਆ ਨਾ, ਪੂਰੇ ਗੁਰੂ ਤੋਂ ਸਮਝ ਲੱਗਦੀ ਆ ਸਾਨੂੰ। ਪੂਰੇ ਗੁਰੂ ਤੋਂ ਸਮਝ ਕਦੋਂ ਲੱਗਦੀ ਹੈ ਜੀ? ਜੇ ਅਸੀਂ ਸਮਝ ਲੈਣੀ ਚਾਹਾਂਗੇ ਤਾਂ। ਜੇ ਅਸੀਂ ਸਮਝ ਨਹੀਂ ਨਾ ਲੈਣੀ ਚਾਹੁੰਦੇ ਤਾਂ ਵੀ ਗੱਲ ਨਹੀਂ ਬਣਦੀ। ਕੱਲ ਮੈਨੂੰ ਵੀਡੀਓ ਭੇਜੀ ਆਪਣੇ ਪਿੰਡ ਦੇ ਨੌਜਵਾਨ ਫੌਜੀ ਵੀਰ ਨੇ, ਕਹਿੰਦੇ ਵੀ ਆਹ ਵੀਡੀਓ ਦੇਖੋ। ਮੈਂ ਜਦੋਂ ਵੀਡੀਓ ਦੇਖੀ, ਉਹ ਪੱਚੀਆਂ ਸਾਲਾਂ ਦਾ ਨੌਜਵਾਨ ਮੁੰਡਾ ਤੇ ਉਹਦੇ ਦਸਤਾਰ ਸਜਾਈ ਹੋਈ, ਦਮਾਲਾ ਸਜਾਇਆ ਹੋਇਆ ਤੇ ਚੋਲਾ ਪਾਇਆ ਹੋਇਆ, ਸਾਰੇ ਸ਼ਸਤਰ ਉਹਦੇ ਕੋਲ, ਪੰਜ ਕਕਾਰ ਪਹਿਨੇ ਹੋਏ, ਪਰ ਖੜਾ ਕਿੱਥੇ ਸੀ? ਠੇਕੇ ਤੇ। ਠੇਕੇ ਤੇ ਸ਼ਰਾਬ ਲੈਣ ਵਾਸਤੇ ਖੜਾ, ਉੱਥੇ ਫੜ ਲਿਆ, ਉਹਨੂੰ ਕੁੱਟਿਆ ਮਾਰਿਆ। ਉਹ ਕਹਿੰਦਾ ਮੈਨੂੰ ਜਿੰਨਾ ਮਰਜ਼ੀ ਕੁੱਟ ਲਓ, ਮੇਰੀ ਵੀਡੀਓ ਨਾ ਬਣਾਓ। ਉਹਨਾਂ ਨੇ ਆਖਿਆ ਵੀਡੀਓ ਕਰਕੇ ਤੇ ਤੈਨੂੰ ਅਸੀਂ ਨੇ ਲੋਕਾਂ ਦੇ ਸਾਹਮਣੇ ਨੰਗਾ ਕਰਨਾ। ਪਰ ਮੈਂ ਗੱਲ ਕਹਿ ਰਿਹਾ ਕਿ ਜਿੰਨਾ ਚਿਰ ਅਸੀਂ ਗੁਰੂ ਦੇ ਕੋਲ ਆ ਨਾ, ਜਿੰਨਾ ਚਿਰ ਅਸੀਂ ਗੁਰੂ ਦੀ ਗੱਲ ਨੂੰ ਸਮਝਦੇ ਨਹੀਂ, ਓਨਾ ਚਿਰ ਗੁਰੂ ਦੇ ਨਾਲ ਰਹਿਣ ਨਾਲ ਵੀ ਕੀ ਹੋ ਜਾਊਗਾ। ਜਿੰਨਾ ਜਿੱਦੇ ਅਸੀਂ ਨੇ ਗੁਰੂ ਦੀ ਸਮਝ ਗੱਲ ਸਮਝ ਲਈ, ਉਹਦੇ ਗੁਰੂ ਸਾਹਿਬ ਕਹਿੰਦੇ ਆ ਕਿ ਘਰ ਬੈਠੇ ਗੁਰੂ ਧਿਆਇਓ। ਉਹਦੇ ਅਸੀਂ ਘਰੇ ਬੈਠੇ ਵੀ ਗੁਰੂ ਨੂੰ ਪਾ ਸਕਦੇ ਆ, ਪਰ ਜਿੰਨਾ ਚਿਰ ਅਸੀਂ ਗੁਰੂ ਨੂੰ ਸਮਝਦੇ ਨਹੀਂ, ਓਨਾ ਚਿਰ ਅਸੀਂ ਗੁਰੂ ਦੇ ਚਰਨਾਂ 'ਚ ਜਾ ਕੇ ਵੀ ਗੁਰੂ ਨੂੰ ਅਸੀਂ ਪਾ ਨਹੀਂ ਸਕਦੇ। ਇੱਥੇ ਗੁਰੂ ਸਾਹਿਬ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਫਿਰਤ ਫਿਰਤ ਭੇਟੇ ਜਨ ਸਾਧੂ ਪੂਰਾ ਗੁਰ ਸਮਝਾਇਆ। ਗੁਰੂ ਨੇ ਸਾਨੂੰ ਸਮਝ ਦੇਣੀ ਹੈ। ਗੁਰੂ ਸਾਹਿਬ ਦੇ ਬਚਨ ਅਸੀਂ ਰੋਜ਼ ਪੜ੍ਹਦੇ ਆ ਨਾ, ਜਦੋਂ ਭੱਟਾਂ ਦੇ ਸਵਈਏ ਪੜ੍ਹਦੇ ਆ, ਉਹ ਕਹਿੰਦੇ ਆ ਕਿ ਰਹਿਓ ਸੰਤ ਹਉ ਟੋਲ, ਸਾਧ ਬਹੁ ਤੇਰੇ ਡਿਠੇ, ਸੰਨਿਆਸੀ ਤਪਸ਼ੀਏ ਮੁਖ ਹੋਏ ਪੰਡਤ ਮਿੱਠੇ। ਕਹਿੰਦੇ ਬੜੇ ਵੇਖੇ, ਮੈਨੂੰ ਸਾਲ ਹੋ ਗਿਆ ਕਹਿੰਦੇ ਫਿਰਦਿਆਂ ਨੂੰ, ਮੈਂ ਬੜੇ ਵੇਖੇ, ਪਰ ਅਸੀਂ ਵੇਖਦੇ ਨਹੀਂ ਜੀ। ਅਸੀਂ ਤੇ ਚੋਲਾ ਪਾਇਆ ਹੋਵੇ ਬਸ ਉਸੇ ਦੇ ਪੈਰਾਂ 'ਚ ਡਿੱਗ ਜਾਂਦੇ ਆ ਕਿ ਇਹ ਤੇ ਰੱਬ ਦਾ ਬੰਦਾ ਨਹੀਂ। ਪਹਿਲਾਂ ਪਹਿਚਾਣ ਕਰ ਲਓ, ਪਹਿਲਾਂ ਪਹਿਚਾਣ ਕਰ ਲਓ। ਅੱਜ ਤੇ ਸਾਨੂੰ ਘਰਾਂ 'ਚ ਲੁੱਟਣ ਵਾਸਤੇ ਵੀ ਇਦਾਂ ਦੇ ਕੰਮ ਕਰਨ ਲੱਗੇ ਜੀ ਲੋਕ ਕਿ ਅਸੀਂ ਚਾਹ ਪੀਣੀ ਹੈ ਜੀ, ਅਸੀਂ ਪ੍ਰਸ਼ਾਦਾ ਛਕਣਾ, ਘਰ ਕੋਈ ਹੁੰਦਾ ਨਹੀਂ, ਲੁੱਟ ਕੇ ਲੈ ਜਾਂਦੇ ਆ। ਇਹਨਾਂ ਗੱਲਾਂ ਤੋਂ ਸਾਨੂੰ ਸੁਚੇਤ ਹੋਣਾ ਪੈਣਾ। ਰਹੇ ਹੋ ਸੰਤ ਹਉ ਟੋਲ, ਸਾਧ ਬਹੁ ਤੇਰੇ ਡਿਠੇ, ਸੰਨਿਆਸੀ ਤਪਸ਼ੀਏ ਮੁਖ ਹੋਏ ਪੰਡਤ ਮਿੱਠੇ। ਮੁੱਖ ਤੋਂ ਬੜੇ ਮਿੱਠੇ ਲੱਗਦੇ ਆ ਜੀ, ਪਰ ਅੰਦਰ ਪਤਾ ਕੀ ਚੱਲ ਰਿਹਾ ਹੁੰਦਾ? ਅੰਦਰ ਉਹਨਾਂ ਦੇ ਵਿਸ਼ੇ ਵਿਕਾਰ ਚੱਲ ਰਹੇ ਹੈ, ਅੰਦਰ ਸ਼ਰਾਬਾਂ ਦਾ ਨਸ਼ਾ ਚੱਲ ਰਿਹਾ ਹੈ, ਅੰਦਰ ਪਤਾ ਨਹੀਂ ਕੀ ਕੀ ਚੱਲ ਰਿਹਾ ਹੈ। ਜਿੱਦੇ ਅਸੀਂ ਗੁਰੂ ਦੀ ਗੱਲ ਨੂੰ ਸਮਝਾਂਗੇ ਨਾ, ਅਸਲ ਦੇ ਵਿੱਚ ਉਸ ਦਿਨ ਸਮਝ ਕਹਾਂਗੇ ਕਿ ਹੁਣ ਮੈਨੂੰ ਗੁਰੂ ਮਿਲ ਗਿਆ। ਫਿਰਤ ਫਿਰਤ ਭੇਟੇ ਜਨ ਸਾਧੂ ਪੂਰਾ ਗੁਰ ਸਮਝਾਇਆ, ਆਨ ਸਗਲ ਬਿਧ ਕਾਮ ਨ ਆਵੈ, ਹਰ ਹਰ ਨਾਮ ਧਿਆਇਆ।
ਕਹਿੰਦੇ ਚੋਲਾ ਪਾ ਲੈਣ ਦੇ ਨਾਲ, ਕਕਾਰ ਪਾ ਲੈਣ ਦੇ ਨਾਲ ਕਹਿੰਦੇ ਕੋਈ ਕੰਮ ਨਹੀਂ ਸਵਰਨਾ। ਆਨ ਸਗਲ ਵਿਦ ਕਾਮ ਨ ਆਵੈ, ਹਰ ਹਰ ਨਾਮ ਧਿਆਇਆ। ਜਿੰਨਾ ਚਿਰ ਕਕਾਰ ਪਾ ਕੇ, ਜਿੰਨਾ ਚਿਰ ਅੰਮ੍ਰਿਤ ਛਕ ਕੇ ਅਸੀਂ ਗੁਰੂ ਦੀ ਗੱਲ ਨਹੀਂ ਕਰਦੇ, ਜਿੰਨਾ ਚਿਰ ਅਸੀਂ ਗੁਰੂ ਦੇ ਵਚਨਾਂ ਨੂੰ ਆਪਣੇ ਹਿਰਦੇ 'ਚ ਨਹੀਂ ਵਸਾਉਂਦੇ, ਓਨਾ ਚਿਰ ਕਕਾਰ ਪਾਇਆਂ ਦਾ ਵੀ ਕਹਿੰਦੇ ਕੋਈ ਫਾਇਦਾ ਨਹੀਂ ਹੈ। ਅਸੀਂ ਨੇ ਗੁਰੂ ਨੂੰ ਸਮਝਣਾ ਕਿ ਗੁਰੂ ਕੀ ਕਹਿੰਦਾ ਹੈ। ਹੁਣ ਅੱਜ ਸਾਲ ਦਾ ਇਹ ਲਾਸਟ ਦਿਨ ਹੈ, ਕੱਲ ਨੂੰ ਨਵਾਂ ਸਾਲ ਚੜ੍ਹਨਾ ਹੈ। ਜੇ ਅਸੀਂ ਅੰਮ੍ਰਿਤ ਛਕਣ ਤੋਂ ਬਾਅਦ ਵੀ ਪੱਚੀ ਦੇ ਵਿੱਚ ਵੀ ਮਾੜੇ ਕਰਮ ਕਰਦੇ ਰਹੇ, ਛੱਬੀ ਦੇ ਵਿੱਚ ਵੀ ਮਾੜੇ ਕਰਮ ਕਰਦੇ ਰਵਾਂਗੇ, ਸਾਡੇ ਵਾਸਤੇ ਨਵਾਂ ਸਾਲ ਕਾਹਦਾ ਜੀ? ਸਾਡੇ ਵਾਸਤੇ ਨਵਾਂ ਕੀ ਹੋਇਆ? ਨਵੇਂ ਦਾ ਭਾਵ ਕਿ ਪਹਿਲਾਂ ਮੈਂ ਬੜਾ ਭੈੜਾ ਸੀ, ਪਹਿਲਾਂ ਮੈਂ ਬੜਾ ਬਦਬਖਤ ਸੀ, ਪਰ ਮੈਂ ਜਿੱਦਾਂ ਦਾ ਅੰਮ੍ਰਿਤ ਛਕਿਆ, ਜਿੱਦਾਂ ਦਾ ਮੈਂ ਗੁਰੂ ਵਾਲਾ ਬਣਿਆ, ਉਹਦੇ ਨਾਲ ਮੇਰੇ ਜੀਵਨ ਦੇ ਵਿੱਚ ਤਬਦੀਲੀ ਆ ਗਈ, ਤਾਂ ਨਵੇਂ ਆ ਸੀ, ਤਾਂ ਫਰਕ ਪੈਣਾ। ਅੰਮ੍ਰਿਤ ਛਕਣ ਦਾ ਭਾਵ ਕਿ ਅੱਜ ਅੰਮ੍ਰਿਤ ਛਕ ਲਿਆ, ਹੁਣ ਇਹ ਅੰਮ੍ਰਿਤ ਤੇ ਪਹਿਰਾ ਦੇਣਾ। ਜਿੱਦਾਂ ਜਿੱਦਾਂ ਗੁਰੂ ਸਾਹਿਬ ਸਾਨੂੰ ਸਿੱਖਿਆ ਦਿੰਦੇ ਆ, ਉਦਾਂ ਉਦਾਂ ਤੁਰਨਾ। ਜੇ ਗੁਰੂ ਦੀ ਸਿੱਖਿਆ ਨਹੀਂ ਲਈ ਤਾਂ ਗੁਰੂ ਸਾਹਿਬ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆਨ ਸਗਲ ਵਿਦ ਕਾਮ ਨਾ ਆਵੈ, ਹਰ ਹਰ ਨਾਮ ਧਿਆਇਆ। ਜੇ ਨਾਮ ਨਹੀਂ ਜਪਿਆ ਨਾ, ਧੂਣੀਆਂ ਤਾਪੀ ਜਾਓ, ਕਹਿੰਦੇ ਕੁਛ ਨਹੀਂ ਬਣਨਾ, ਪੁੱਠੇ ਲਟਕੀ ਜਾਓ, ਕੁਛ ਨਹੀਂ ਬਣਨਾ। ਜੇ ਨਾਮ ਜਪੋਗੇ ਕਹਿੰਦੇ ਫੇਰ ਸਾਰਾ ਕੁਝ ਸਹੀ ਹੋਣਾ। ਜੇ ਨਾਮ ਨਹੀਂ ਜਪਿਆ, ਕਹਿੰਦੇ ਜਿੰਨੇ ਮਰਜ਼ੀ ਕਰਮ ਕਰ ਲੈ, ਜਿੰਨੇ ਮਰਜ਼ੀ ਅਡੰਬਰ ਕਰ ਲੈ, ਕਹਿੰਦੇ ਉਹ ਕਿਸੇ ਕੰਮ ਨਹੀਂ ਆਉਣੇ। ਤਾ ਤੇ ਮੋਹੇ ਧਾਰੀ ਓਟ ਗੋਪਾਲ, ਤੇ ਮੈਨੂੰ ਤੇ ਉਸ ਪਰਮਾਤਮਾ ਦਾ ਆਸਰਾ ਹੈ ਜੇ। ਤਾ ਤੇ ਮੋਹੇ ਧਾਰੀ ਓਟ ਗੋਪਾਲ, ਓਟ ਦਾ ਭਾਵ ਆਸਰਾ, ਗੋਪਾਲ ਦਾ ਭਾਵ ਜਿਹੜਾ ਧਰਤੀ ਦੀ ਪਾਲਣਾ ਕਰਨ ਵਾਲਾ ਪਰਮਾਤਮਾ, ਮੈਨੂੰ ਉਹਦਾ ਆਸਰਾ ਆਗੇ ਹੋ ਗਿਆ ਜੀ। ਮੈਂ ਤੇ ਉਸ ਇੱਕ ਪਰਮਾਤਮਾ ਨੂੰ ਆਪਣਾ ਬਣਾ ਲਿਆ ਤੇ ਮੈਨੂੰ ਤੇ ਉਸੇ ਦਾ ਹੀ ਆਸਰਾ ਹੈ। ਮੈਨੂੰ ਉਹ ਮਾਰ ਦੇ, ਮੈਨੂੰ ਰੱਖ ਲੈ, ਮੈਨੂੰ ਜਿੱਦਾਂ ਮਰਜ਼ੀ ਸਮਝੇ, ਮੈਂ ਤੇ ਉਹਦਾ ਹੀ ਬਣ ਕੇ ਰਵਾਂਗਾ, ਮੈਂ ਹੁਣ ਹੋਰ ਥਾਂ ਤੇ ਨਹੀਂ ਜਾਂਦਾ। ਤਾ ਤੇ ਮੋਹੇ ਧਾਰੀ ਓਟ ਗੋਪਾਲ, ਸਰਨ ਪਰਿਓ ਪੂਰਨ ਪਰਮੇਸ਼ਰ, ਬਿਨਸੇ ਸਗਲ ਜੰਜਾਲ। ਜਿੱਦੇ ਅਸੀਂ ਮਨ ਕਰਕੇ ਗੁਰੂ ਦੀ ਸ਼ਰਨ ਚ ਆ ਗਏ ਨਾ, ਸ਼ਰਨ ਪਰਿਓ ਪੂਰਨ ਪਰਮੇਸ਼ਰ, ਪੂਰੇ ਗੁਰੂ ਦੀ ਸ਼ਰਨ ਚ ਜਿੱਦੇ ਅਸੀਂ ਆ ਗਏ ਮਨ ਕਰਕੇ, ਬਿਨਸੇ ਸਗਲ ਜੰਜਾਲ, ਜਿਹੜੇ ਸਾਡੇ ਅੰਦਰ ਜੰਜਾਲ ਪਏ ਹੋਏ ਆ ਨਾ, ਜਿਹੜੀਆਂ ਸਾਡੇ ਅੰਦਰ ਬੇੜੀਆਂ ਪਈਆਂ ਹੋਈਆਂ ਨੇ, ਸਾਰੀਆਂ ਉਸੇ ਦਿਨ ਤੇ ਟੁੱਟ ਜਾਣਗੀਆਂ ਜਿੱਦੇ ਅਸੀਂ ਪੂਰੇ ਗੁਰੂ ਦੀ ਸ਼ਰਨ ਚ ਆ ਗਏ। ਅਜੇ ਆਉਨੇ ਆ, ਮਨ ਕਰਕੇ ਨਹੀਂ ਆਏ, ਸਰੀਰ ਕਰਕੇ ਆਉਨੇ ਆ। ਜਿੱਦੇ ਮਨ ਕਰਕੇ ਆ ਗਏ, ਉਹਦੇ ਜੰਜਾਲ ਟੁੱਟ ਜਾਣਗੇ। ਜਿੱਦੇ ਮਨ ਕਰਕੇ ਆ ਗਏ, ਜਿੱਦੇ ਗੁਰੂ ਦੇ ਅੱਗੇ ਮਨ ਕਰਕੇ ਝੁਕ ਗਏ ਨਾ, ਗੱਲ ਉਹਦੇ ਬਣਨੀ ਹੈ। ਮੱਥਾ ਰੋਜ਼ ਟੇਕਦੇ ਆ ਅਸੀਂ, ਸਰੀਰ ਕਰਕੇ ਟੇਕਦੇ ਆ, ਮਨ ਕਰਕੇ ਅਜੇ ਮੱਥਾ ਗੁਰੂ ਨੂੰ ਨਹੀਂ ਟੇਕਿਆ। ਜਿੱਦੇ ਮਨ ਕਰਕੇ ਗੁਰੂ ਨੂੰ ਮੱਥਾ ਟੇਕਤਾ ਨਾ, ਉਹਦੇ ਗੁਰੂ ਸਾਹਿਬ ਕਹਿੰਦੇ ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨਿਆ ਪਾਈਐ। ਉਹਦੇ ਹੁਕਮ ਮੰਨਣ ਦੀ ਜਾਚ ਆਉਣੀ ਹੈ। ਅਜੇ ਤੇ ਅਸੀਂ ਸਰੀਰ ਕਰਕੇ ਝੁਕਦੇ ਆ, ਸਰੀਰ ਕਰਕੇ ਗੁਰੂ ਦੇ ਅੱਗੇ ਨਿਮ ਜਾਂਦੇ ਆ, ਪਰ ਅਜੇ ਮਨ ਕਰਕੇ ਗੁਰੂ ਦੇ ਅੱਗੇ ਨਹੀਂ ਝੁਕੇ। ਜਿੱਦੇ ਮਨ ਕਰਕੇ ਗੁਰੂ ਦੇ ਅੱਗੇ ਝੁਕ ਗਏ, ਉਹਦੇ ਫਿਰ ਸਾਡੇ ਅੰਦਰ ਦੇ ਜਿਹੜੇ ਜੰਜਾਲ ਨੇ ਉਹ ਖਤਮ ਹੋ ਜਾਣਗੇ। ਰਹਾਉ, ਰਹਾਉ ਦਾ ਭਾਵ ਹੁੰਦਾ ਠਹਿਰਨਾ। ਤੇ ਅੱਗੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਸੁਰਗ ਮਿਰਤ ਪਇਆਲ ਭੂ ਮੰਡਲ ਸਗਲ ਵਿਆਪੈ ਮਾਈ। ਹੁਣ ਕੱਲੇ ਆਪਾਂ ਨਹੀਂ, ਆਪਾਂ ਨਹੀਂ ਇਹ ਚ ਜੰਜਾਲ 'ਚ ਫਸੇ ਹੋਏ। ਤੇ ਗੁਰੂ ਸਾਹਿਬ ਨੇ ਕਿਹਾ ਕਿ ਜੇ ਕੋਈ ਬੰਦਾ ਕਵੇ ਨਾ ਕਿ ਕੱਲੇ ਇਨਸਾਨ ਮਾਇਆ ਦੇ ਧੰਦਿਆਂ 'ਚ ਫਸ ਗਏ, ਨਹੀਂ। ਗੁਰੂ ਸਾਹਿਬ ਨੇ ਪਤਾ ਕੀ ਕਿਹਾ? ਸੁਰਗ, ਸੁਰਗ ਦਾ ਭਾਵ ਹੁੰਦਾ ਦੇਵ ਲੋਕ, ਜਿੱਥੇ ਦੇਵਤੇ ਰਹਿੰਦੇ ਆ। ਮਿਰਤ, ਮਿਰਤ ਦਾ ਭਾਵ ਹੁੰਦਾ ਮਾਤ ਲੋਕ, ਜਿੱਥੇ ਅਸੀਂ ਸਾਰੇ ਰਹਿੰਦੇ ਆ। ਪਿਆਲ, ਪਿਆਲ ਦਾ ਭਾਵ ਹੁੰਦਾ ਪਤਾਲ ਦੇ ਵਿੱਚ ਜਿਹੜੇ ਬਿਆਲੀ ਲੱਖ ਜੀ ਜੰਤ ਪਾਣੀ ਦੇ ਵਿੱਚ ਰਹਿੰਦੇ ਆ। ਕਹਿੰਦੇ ਸੁਰਗ ਮਿਰਤ ਪਿਆਲ ਭੂ ਮੰਡਲ, ਜਿੰਨੀਆਂ ਵੀ ਧਰਤੀਆਂ ਨੇ ਸਾਰੀਆਂ ਧਰਤੀਆਂ ਸਗਲ ਵਿਆਪੇ ਮਾਏ। ਕਹਿੰਦੇ ਸਾਰੀ ਮਾਇਆ ਦੇ ਧੰਦਿਆਂ 'ਚ ਫਸੇ ਹੋਏ ਆ ਜੀ, ਸਾਰੇ ਦੇ ਸਾਰੇ ਮਾਇਆ ਦੇ ਧੰਦਿਆਂ 'ਚ ਫਸੇ ਹੋਏ ਆ। ਕੋਈ ਵਿਰਲਾ ਮਨੁੱਖ ਹੁੰਦਾ, ਕੋਈ ਵਿਰਲਾ ਇਨਸਾਨ ਹੁੰਦਾ ਜਿਹੜਾ ਇੱਕ ਖੂੰਜੇ ਲੱਗ ਕੇ ਕਹਿੰਦਾ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਕੋਈ ਕੋਈ ਹੁੰਦਾ ਜਿਹੜਾ ਮਨੋਂ ਕਹਿੰਦਾ, ਨਹੀਂ ਤੇ ਅਸੀਂ ਰੋਟੀਆਂ ਕਾਰਨ ਪੂਰੇ ਤਾਲ, ਪੈਸਿਆਂ ਦੇ ਖਾਤਰ ਸਾਰਿਆਂ ਦੀਆਂ ਜਿਹੜੀਆਂ ਤਾਲਾਂ ਨੇ ਖੜਕਦੀਆਂ ਨੇ, ਪਰ ਗੁਰੂ ਨੂੰ ਪ੍ਰਸੰਨ ਕਰਨ ਵਾਸਤੇ, ਗੁਰੂ ਨੂੰ ਪਾਉਣ ਵਾਸਤੇ ਕੋਈ ਵਿਰਲਾ ਹੁੰਦਾ ਜਿਹੜਾ ਵਾਹਿਗੁਰੂ ਵਾਹਿਗੁਰੂ ਕਹਿੰਦਾ। ਸੁਰਗ ਮਿਰਤ ਪਿਆਲ ਭੂ ਮੰਡਲ ਸਗਲ ਵਿਆਪੈ ਮਾਈ, ਜੀ ਉਧਾਰਨ ਸਭ ਕੁਲ ਤਾਰਨ ਹਰ ਹਰ ਨਾਮ ਧਿਆਈ। ਜਿਹੜਾ ਸਾਡਾ ਜੀਆਂ ਦਾ ਉਧਾਰ ਕਰਨ ਵਾਲਾ ਹੈ ਨਾ, ਜਿਹੜਾ ਸਾਰੀਆਂ ਕੁਲਾਂ ਨੂੰ ਤਾਰਨ ਵਾਲਾ ਹੈ, ਉਹ ਪਰਮਾਤਮਾ ਦਾ ਨਾਮ ਧਿਆਈਏ। ਉਹ ਹੈ ਜਿਹਨੂੰ ਅਸੀਂ ਕਹਿੰਦੇ ਨਾ ਇੱਕ ਓੰਕਾਰ, ਕਿ ਪਰਮਾਤਮਾ ਇੱਕ ਹੈ, ਉਹਦੇ ਵਰਗਾ ਹੋਰ ਹੈ ਨਹੀਂ ਕੋਈ। ਉਹਨੂੰ ਰਾਮ ਕਹਿ ਕੇ ਪੁਕਾਰ ਲੋ ਚਾਹੇ, ਅੱਲਾ ਕਹਿ ਕੇ ਪੁਕਾਰ ਲੋ ਚਾਹੇ, ਵਾਹਿਗੁਰੂ ਕਹਿ ਕੇ ਪੁਕਾਰ ਲੋ ਚਾਹੇ, ਉਹ ਇੱਕੋ ਹੀ ਹੈ। ਉਹਦੀ ਗੱਲ ਕਰਦੇ ਗੁਰੂ ਅਰਜਨ ਸਾਹਿਬ ਮਹਾਰਾਜ, ਕਹਿੰਦੇ ਜੀ ਉਧਾਰਨ ਸਭ ਕੁਲ ਤਾਰਨ, ਜਿਹੜਾ ਸਾਡੇ ਜੀਆਂ ਦਾ ਉਧਾਰ ਕਰਨ ਵਾਲਾ ਹੈ, ਜਿਹੜੀਆਂ ਸਾਡੀਆਂ ਕੁਲਾਂ ਨੂੰ ਤਾਰਨ ਵਾਲਾ ਹੈ। ਕਹਿੰਦੇ ਹਰ ਹਰ ਨਾਮ ਧਿਆਏ, ਕਹਿੰਦੇ ਉਸ ਪਰਮਾਤਮਾ ਦਾ ਨਾਮ ਅਸੀਂ ਵੀ ਧਿਆਈਏ।
ਉਹ ਪਰਮਾਤਮਾ ਕਿਹੜਾ? ਸਾਡੇ ਕੋਲੇ ਜੇ ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ ਗੁਰਬਾਣੀ ਹੈ, ਜਿਹਨੂੰ ਅਸੀਂ ਧਿਆ ਸਕਦੇ ਹਾਂ। ਇਹ ਗੁਰਬਾਣੀ ਸਾਡੇ ਜੀਆਂ ਦਾ ਉਧਾਰ ਕਰਨ ਵਾਲੀ ਹੈ। ਇਹ ਗੁਰਬਾਣੀ ਜਿਹੜੀ ਸਾਡੇ ਕੁਲਾਂ ਨੂੰ ਤਾਰਨ ਵਾਲੀ ਹੈ। ਫਿਰ ਅਸੀਂ ਇਸ ਗੁਰਬਾਣੀ ਨੂੰ ਕਿਉਂ ਨਹੀਂ ਧਿਆਉਂਦੇ? ਪੜ੍ਹਦੇ ਜ਼ਰੂਰ ਹਾਂ, ਪਰ ਅਜੇ ਤੱਕ ਉਹਨੂੰ ਹਿਰਦੇ 'ਚ ਵਸਾਇਆ ਨਹੀਂ। ਜਿੱਦੇ ਗੁਰਬਾਣੀ ਨੂੰ ਆਪਣੇ ਹਿਰਦੇ 'ਚ ਵਸਾ ਲਿਆ, ਉਹਦੇ ਗੁਰੂ ਸਾਹਿਬ ਕਹਿੰਦੇ ਆ, ਕਿਨਕਾ ਏਕ ਜਿਸ ਜੀ ਵਸਾਵੈ ਤਾ ਕੀ ਮਹਿਮਾ ਗਣੀ ਨਾ ਆਵੈ। ਕਹਿੰਦੇ ਜਿੱਦੇ ਗੁਰਬਾਣੀ ਨੂੰ ਆਪਣੇ ਹਿਰਦੇ 'ਚ ਵਸਾ ਲਿਆ, ਇੱਕ ਸ਼ਬਦ ਨੇ ਸਾਡਾ ਪਾਰ ਉਤਾਰਾ ਕਰ ਦੇਣਾ। ਪਰ ਜੇ ਮਨ 'ਚ ਨਾ ਵਸਾਇਆ ਤਾਂ ਗੁਰੂ ਸਾਹਿਬ ਕਹਿੰਦੇ ਪੜ੍ਹ ਪੜ੍ਹ ਗੱਡੇ ਲੱਦੀਐ। ਕਹਿੰਦੇ ਚਾਹੇ ਪੜ੍ਹ ਪੜ੍ਹ ਕੇ ਗੱਡੇ ਲੱਦ ਦਿਓ, ਪਰ ਕਹਿੰਦੇ ਜੇ ਹਿਰਦੇ 'ਚ ਵਸਾ ਲਿਆ ਤਾਂ ਇੱਕ ਸ਼ਬਦ ਨੇ ਪਾਰ ਉਤਾਰਾ ਕਰ ਦੇਣਾ। ਨਾਨਕ ਨਾਮ ਨਿਰੰਜਨ ਗਾਈਐ ਪਾਈਐ ਸਰਬ ਨਿਧਾਨਾ। ਹੁਣ ਗੁਰੂ ਸਾਹਿਬ ਨਿਚੋੜ ਦਿੰਦੇ ਆ ਜੀ ਸਾਨੂੰ, ਕਹਿੰਦੇ ਜਦੋਂ ਤੁਸੀਂ ਉਸ ਪਰਮਾਤਮਾ ਦਾ ਨਾਮ ਧਿਆਓਗੇ ਨਾ, ਨਾਨਕ ਨਾਮ ਨਿਰੰਜਨ ਗਾਈਐ। ਨਿਰੰਜਨ ਦਾ ਭਾਵ ਹੁੰਦਾ ਜਿਹੜਾ ਕਾਲਖ ਤੋਂ ਰਹਿਤ ਹੁੰਦਾ। ਆਪਾਂ ਕਈ ਵਾਰੀ ਗੱਲ ਕੀਤੀ ਹੈ ਨਾ, ਅੰਜਨ ਕਹਿੰਦੇ ਆ ਸੁਰਮੇ ਨੂੰ। ਸੁਰਮਾ ਹੁੰਦਾ ਕਾਲਾ, ਜੇ ਚਿੱਟੇ ਕੱਪੜਿਆਂ ਤੇ ਲੱਗ ਜੇ ਦਾਗ ਪਾ ਦਿੰਦਾ। ਪਰ ਕਹਿੰਦੇ ਜਿਹੜਾ ਪਰਮਾਤਮਾ ਦਾ ਨਾਮ ਹੈ ਉਹ ਨਿਰੰਜਨ ਹੈ, ਕਾਲਖ ਤੋਂ ਰਹਿਤ ਹੈ। ਕਹਿੰਦੇ ਜੇ ਅਸੀਂ ਉਸ ਪਰਮਾਤਮਾ ਦੇ ਨਾਮ ਦੇ ਨਾਲ ਜੁੜ ਜਾਂਗੇ ਨਾ, ਨਾਨਕ ਨਾਮ ਨਿਰੰਜਨ ਗਾਈਐ, ਜਦੋਂ ਪਰਮਾਤਮਾ ਦਾ ਨਾਮ ਗਾਉਣਾ ਸ਼ੁਰੂ ਕਰਤਾ, ਕਹਿੰਦੇ ਫਿਰ ਹੋਣਾ ਕੀ ਹੈ? ਪਾਈਐ ਸਰਬ ਨਿਧਾਨਾ, ਸਾਰਿਆਂ ਸੁੱਖਾਂ ਦਾ ਖਜ਼ਾਨਾ। ਨਿਧਾਨਾ ਦਾ ਭਾਵ ਹੁੰਦਾ ਖਜ਼ਾਨਾ। ਕਿ ਜਿੱਦੇ ਅਸੀਂ ਪਰਮਾਤਮਾ ਨੂੰ ਗਾਉਣ ਲੱਗੇ ਨਾ, ਜਿੱਦੇ ਅਸੀਂ ਪਰਮਾਤਮਾ ਦੀ ਬਾਣੀ ਨੂੰ ਪੜ੍ਹਨ ਲੱਗੇ, ਜਿੱਦੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਨੂੰ ਸਮਝਣ ਲੱਗੇ, ਕਹਿੰਦੇ ਉਸ ਦਿਨ ਹੋਣਾ ਕੀ ਹੈ? ਕਹਿੰਦੇ ਪਾਈਐ ਸਰਬ ਨਿਧਾਨਾ। ਕਹਿੰਦੇ ਜਿਹੜਾ ਸਾਰਾ ਕੁਝ ਇੱਕ ਖਜ਼ਾਨੇ ਦੇ ਵਿੱਚ ਬੰਦ ਕੀਤਾ ਨਾ, ਸਾਰੇ ਦਾ ਸਾਰਾ ਗੁਰੂ ਸਾਹਿਬ ਨੇ ਸਾਨੂੰ ਦੇ ਦੇਣਾ। ਕਿਉਂਕਿ ਗੁਰੂ ਸਾਹਿਬ ਕਹਿੰਦੇ ਆ ਠਾਕੁਰ ਕਰ ਤਲ ਧਰਿਆ। ਕਹਿੰਦੇ ਜਿਹੜਾ ਠਾਕੁਰ ਹੈ, ਪਰਮਾਤਮਾ ਹੈ, ਕਹਿੰਦੇ ਉਹ ਤੇ ਸਾਰਾ ਕੁਝ ਆਪਣੇ ਹੱਥ ਦੀ ਤਲੀ ਤੇ ਰੱਖੀ ਫਿਰਦਾ ਹੈ ਕਿ ਮੇਰਾ ਕੋਈ ਗੁਰਸਿੱਖ ਕੋਈ ਯਾਦ ਤੇ ਕਰੇ, ਮੈਂ ਤੇ ਸਾਰੇ ਦਾ ਸਾਰਾ ਖਜ਼ਾਨਾ ਉਹਦੇ ਚਰਨਾਂ 'ਚ ਲੁਟਾ ਦਿਆਂ। ਗੁਰੂ ਸਾਹਿਬ ਇੰਨੇ ਦਿਆਲੂ ਨੇ, ਇੰਨੇ ਕਿਰਪਾਲੂ ਨੇ ਕਿ ਤੁਸੀਂ ਉਹਦੇ ਨਾਲ ਜੁੜੋ ਤੇ ਸਹੀ, ਜੁੜਨ ਦੀ ਲੋੜ ਹੈ। ਜਿੱਦੇ ਜੁੜ ਗਏ ਉਹਨੇ ਖਜ਼ਾਨਾ ਸਾਡੇ ਕਨੀ ਮੂੰਹ ਕਰ ਦੇਣਾ ਕਿ ਜਿੰਨਾ ਮਰਜ਼ੀ ਖਾਵੋ, ਜਿੰਨਾ ਮਰਜ਼ੀ ਖਰਚੋ, ਇਹਨੇ ਕਦੇ ਘਟਣਾ ਨਹੀਂ ਹੈ। ਖਾਵੂ ਖਰਚੂ ਰਲ ਮਿਲ ਭਾਈ, ਤੋਟ ਨਾ ਆਵੈ ਵੱਧਦੋ ਜਾਈ। ਕਰ ਕਿਰਪਾ ਜਿਸ ਦੇ ਸੁਆਮੀ, ਬਿਰਲੇ ਕਾਹੂ ਜਾਨਾ। ਕਹਿੰਦੇ ਜਿਸ ਬੰਦੇ ਦੇ ਉੱਤੇ ਤੂੰ ਕਿਰਪਾ ਕਰ ਦਿੰਦਾ, ਕਰ ਕਿਰਪਾ ਜਿਸ ਦੇ ਸੁਆਮੀ, ਜਿਹਦੇ ਤੇ ਤੂੰ ਸੱਚੇ ਪਾਤਸ਼ਾਹ ਜੇ ਕਿਰਪਾ ਕਰ ਦਿੰਦਾ, ਬਿਰਲੇ ਕਾਹੂ ਜਾਨਾ। ਕੋਈ ਵਿਰਲਾ ਹੀ ਹੁੰਦਾ ਜਿਹੜਾ ਤੈਨੂੰ ਜਾਣ ਸਕਦਾ ਹੈ। ਜਿਹੜਾ ਕੋਈ ਤੈਨੂੰ ਜਾਣ ਸਕਦਾ ਉਹ ਵਿਰਲਾ ਹੁੰਦਾ। ਸਾਰੀ ਦੁਨੀਆ ਪਰਮਾਤਮਾ ਨੂੰ ਜਾਣ ਨਹੀਂ ਸਕਦੇ। ਅਸੀਂ ਵੇਖਦੇ ਜ਼ਰੂਰ ਹਾਂ ਪਰ ਅਸੀਂ ਜਾਣਿਆ ਨਹੀਂ। ਸਾਨੂੰ ਤੇ ਗਿੱਦੜ ਸਿੰਗੀ ਵਾਲੇ ਲੁੱਟ ਕੇ ਲੈ ਜਾਂਦੇ, ਅਸੀਂ ਪਹਿਚਾਣਿਆ ਕਿੱਥੇ? ਅਸੀਂ ਗੁਰੂ ਨੂੰ ਕਿੱਥੇ ਪਹਿਚਾਣਾਂਗੇ? ਸਾਨੂੰ ਤੇ ਗਲੀਆਂ 'ਚ ਫਿਰਦੇ ਗਿੱਦੜ ਸਿੰਗੀ ਵਾਲੇ ਲੁੱਟ ਕੇ ਲੈ ਜਾਂਦੇ ਕਿ ਇਹ ਦੇਖੋ ਜੀ ਕਿੰਨੀ ਕੀਮਤੀ ਚੀਜ਼ ਹੈ। ਜਦੋਂ ਪਤਾ ਲੱਗਦਾ ਕਿ ਇਹ ਤੇ ਹੋਰੇ ਕੁਝ ਦੇ ਗਏ ਸਾਨੂੰ। ਅਸੀਂ ਗੁਰੂ ਨੂੰ ਪਹਿਚਾਨਣਾ ਬਹੁਤ ਔਖਾ ਹੈ, ਪਰ ਗੁਰੂ ਸਾਹਿਬ ਭਾਈ ਗੁਰਦਾਸ ਸਾਹਿਬ ਕਹਿੰਦੇ ਆ ਕਿ ਜੇ ਤੁਸੀਂ ਨੇ ਪਹਿਚਾਨਣਾ ਨਾ, ਕਹਿੰਦੇ ਜਿਵੇਂ ਕੋਇਲ ਤੇ ਕਾਂ ਕਾਲੇ ਨੇ ਨਾ, ਇੱਕੋ ਜਿਹੇ ਲੱਗਦੇ ਆ। ਕਹਿੰਦੇ ਜਦੋਂ ਬੋਲਦੇ ਆ ਉਦੋਂ ਪਤਾ ਲੱਗਦਾ, ਜਿਹਨੂੰ ਪਹਿਚਾਣ ਹੈ ਕਹਿੰਦੇ ਉਹ ਪਹਿਚਾਣ ਕਰਦਾ ਕਿ ਇਹ ਕਾਂ ਬੋਲ ਰਿਹਾ ਕਿ ਇਹ ਕੋਇਲ ਬੋਲ ਰਹੀ ਹੈ। ਭਾਈ ਗੁਰਦਾਸ ਸਾਹਿਬ ਕਹਿੰਦੇ ਤੈਸੇ ਹੀ ਅਸਾਧ ਸਾਧ ਚਿਹਨ ਕੇ ਸਮਾਨ ਹੋਤ, ਕਰਨੀ ਕਰਤੂਤ ਲਗ ਲੱਛਣ ਕੈ ਲਾਖੀਐ। ਕਹਿੰਦੇ ਇੱਕ ਸਾਧ ਹੁੰਦਾ, ਇੱਕ ਅਸਾਧ ਹੁੰਦਾ। ਜਿਹੜਾ ਸਾਧ ਹੁੰਦਾ, ਜਿਹੜਾ ਰੱਬ ਨਾਲ ਜੁੜਿਆ ਹੁੰਦਾ, ਉਹਦੀਆਂ ਕਰਨੀਆਂ ਤੋਂ ਪਤਾ ਲੱਗ ਜਾਂਦਾ ਕਿ ਇਹ ਤੇ ਰੱਬ ਨਾਲ ਜੁੜਿਆ ਹੋਇਆ ਹੈ। ਪਰ ਇੱਕ ਅਸਾਧ ਹੁੰਦਾ, ਕਹਿੰਦੇ ਉਹਦੀਆਂ ਕਰਤੂਤਾਂ ਤੋਂ ਪਤਾ ਲੱਗਦਾ ਕਿ ਇਹ ਤੇ ਮਾੜਾ ਬੰਦਾ ਹੈ। ਪਰ ਦੇਖਣ ਨੂੰ ਦੋਨੋਂ ਇੱਕੋ ਜਿਹੇ ਲੱਗਦੇ ਐ। ਜਦੋਂ ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ, ਕਹਿੰਦੇ ਜੋ ਪਾਵੈ ਭਾਂਡੇ ਵਿੱਚ ਵਸਤ, ਸਾਹ ਨਿਕਲੈ ਕਿਆ ਕੋਈ ਕਰੇ ਵਿਚਾਰਾ। ਕਹਿੰਦੇ ਜਿਹਦੇ ਅੰਦਰ ਰੱਬ ਦੇ ਬੋਲ ਨੇ ਨਾ, ਕਹਿੰਦੇ ਉਹਦੇ ਨਾਲ ਜਦੋਂ ਗੱਲਾਂ ਕਰੋਗੇ ਉਹਦੇ ਅੰਦਰੋਂ ਰੱਬ ਦੀ ਬਾਣੀ ਨਿਕਲਣੀ ਹੈ। ਪਰ ਜਿਹੜਾ ਅਸਾਧ ਹੈ, ਕਹਿੰਦੇ ਜਦੋਂ ਉਹਦੇ ਨਾਲ ਗੱਲਾਂ ਕਰੋਗੇ ਉਹਦੇ ਅੰਦਰੋਂ ਵਿਕਾਰ ਨਿਕਲਣਗੇ। ਕਹਿੰਦੇ ਬਸ ਪਹਿਚਾਣ ਉਦੋਂ ਹੀ ਆਉਣੀ ਹੈ। ਅਸੀਂ ਕਦੇ ਪਹਿਚਾਣ ਨਹੀਂ ਕਰੀ, ਅਸੀਂ ਤੇ ਬਸ ਚੋਲੇ ਨੂੰ ਦੇਖ ਕੇ ਉਹਨਾਂ ਨੂੰ ਮੱਥੇ ਟੇਕਣ ਲੱਗ ਜਾਂਦੇ। ਏਦਾਂ ਨਾ ਕਰਿਆ ਕਰੀਏ। ਤੇ ਗੁਰੂ ਸਾਹਿਬ ਕਹਿੰਦੇ ਆ, ਨਾਨਕ ਨਾਮ ਨਿਰੰਜਨ ਗਾਈਐ ਪਾਈਐ ਸਰਬ ਨਿਧਾਨਾ, ਕਰ ਕਿਰਪਾ ਜਿਸ ਦੇ ਸੁਆਮੀ ਬਿਰਲੇ ਕਾਹੂ ਜਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।